ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਹਰਬਾਨਪੁਰਾ, ਤਹਿਸੀਲ ਜੰਡਿਆਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਸਾਰੀਆਂ ਚੰਗੇ ਰਿਕਾਰਡ ਵਾਲੀਆਂ ਦਿਖਾਉਣੀਆਂ, ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਚੋਂ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਆਪਣੇ ਪਸ਼ੂ ਦੀ ਤਸੱਲੀ ਕਰਕੇ ਖੜਿਆ ਕਰੋ। ਬਾਕੀ ਜਦੋਂ ਵੀ ਆਈਦਾ ਵਾ, ਚੰਗੇ ਸੋਹਣੇ ਪਸ਼ੂ ਹੁੰਦੇ ਵੀਰ ਜੀ ਉਹਨਾਂ ਦੇ ਕੋਲ, ਚੰਗੇ ਰਿਕਾਰਡ ਵਾਲੇ ਪਸ਼ੂ ਹੁੰਦੇ ਆ ਜਦੋਂ ਵੀ ਇੱਥੇ ਆਈਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਦੱਸੋ ਜੀ।
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਕਰੀ ਫਿਰ ਆਪਣਾ।
ਨਾਮ ਆਪਣਾ ਸਰਬਜੀਤ ਸਿੰਘ ਜੀ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਟੂਲ ਪਲਾਜ਼ਾ ਤੋਂ ਅੱਧਾ ਕਿਲੋਮੀਟਰ ਘਰ ਜੀ ਆਪਣਾ।
ਟੋਲ ਪਲਾਜ਼ਾ ਬਿਲਕੁਲ ਲੱਗ ਗਈ ਹੈ ਹਨਾ?
ਹਾਂਜੀ, ਬਿਲਕੁਲ ਅੱਧਾ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ, ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ।
ਫੋਨ ਨੰਬਰ ਹੀ ਬੋਲ ਦਿਓ। ਤੇ ਵੇਖ ਗਿਆ ਪਿਛਲਾ ਮਾਲ ਉਹਦਾ ਫਿਰ?
ਹਾਂਜੀ ਹਾਂਜੀ, ਵਿਕੀ ਜਾਂਦੇ।
ਤੇ ਗਾਵਾਂ ਫਿਰ ਹੁੰਦੀਆਂ ਚੰਗੇ ਰਿਕਾਰਡ ਵਾਲੀਆਂ ਨੇ।
ਚੰਗੀਆਂ ਚੰਗੀਆਂ ਵਿਕੀਆਂ।
ਠੀਕ ਹੈ। ਤੇ ਚਲੋ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਕਿੰਨੇ ਕੁ ਦੁੱਧ ਵਾਲੀ ਆ?
ਇਹਦਾ ਭਾਈ ਬੱਤੀ ਕਿਲੋ ਦਾ ਰਿਕਾਰਡ ਜੇ ਪਹਿਲੇ ਸੂਏ ਦਾ,
ਹਾਂਜੀ, ਕਿੰਨਾ ਦੱਸਿਆ ਜੀ?
ਬੱਤੀ ਕਿਲੋ ਦਾ ਰਿਕਾਰਡ ਜੇ।
ਬੱਤੀ ਲੀਟਰ ਜਿਹੜਾ ਇਹਨੇ ਪਿਛਲੇ ਸੂਬੇ ਜਿਹੜਾ ਦੁੱਧ ਕੱਢਿਆ ਵਾ।
ਹਾਂ,
ਇਹ ਆ ਵੀ ਗਾਂ ਸਿਆਲਾਂ 'ਚ ਚੋਣ ਵਾਲੀਆਂ ਵਾ ਗਾਵਾਂ, ਫਾਰਮ ਵਾਲੀਆਂ ਵਾ ਜਿਹੜੀਆਂ ਵਾਲੀਆਂ।
ਗਾੜੀ ਮੌਸਮ ਵੀ ਚੰਗਾ ਆ ਗਿਆ ਨਾਲ।
ਜਾ ਲੈਂਦਾ ਜਾ ਲੈਂਦਾ ਇੱਕ ਵਾਰੀ ਉੱਧਰ। ਆਹ ਦੇਖ ਸਕਦੇ ਜੀ ਸ਼ਹਵਾਨੇ ਦਾ।
ਬਾਕੀ ਇਹ ਕਿ ਪੈਂਤੀ ਛੱਤੀ ਕਿਲੋ ਮੱਛੀ ਦੁੱਧ ਚਵਾਊਗੀ।
ਆਹ ਦੇਖ ਸਕਦੇ, ਅਜੇ ਗੱਭਣ ਆ, ਅਜੇ ਦਿਨ ਇਹਨੇ ਲੈ ਜਾਣੇ ਆ।
ਸਾਰਾ ਬਹੁਤ ਚੱਲ ਰਹਿਣ ਦੇ।
ਇੱਕ ਮਿੰਟ ਰੁਕਿਓ ਇੱਥੇ ਹੀ। ਤੇ ਆ ਥਾਣੇ ਦੇ ਦੇਖ ਸਕਦੇ ਜੀ, ਚੰਗੇ ਗੈਪ ਤੇ ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਲੈ ਜਾਓ ਵੀਰ ਜੀ।
ਬਾਕੀ ਫੇਸ ਫੂਸ ਬਹੁਤ ਜ਼ਿਆਦਾ ਵਧੀਆ ਮੱਛੀ ਹੈ।
ਬਾਕੀ ਪੂਰੀ ਭਾਰੇ ਪੱਲੇ ਦੀ ਗਾਂ ਵਾ ਜਿਹੜੀ।
ਦੁੱਧ ਹੈਗੀ ਪੈਂਤੀ ਛੱਤੀ ਕਿਲੋ ਮੱਛੀ ਚਵਾਊਗੀ। ਹਲ ਤੇ ਹੋਰ ਨੇ ਆਰਡਰ ਭਰ ਜਾਣਾ।
ਕਿੰਨਾ ਦੁੱਧ ਦੱਸਿਆ ਚਵਾ ਜਾਊਗੀ?
ਬੱਤੀ ਕਿਲੋ ਦਾ ਰਿਕਾਰਡ ਜੇ ਪਹਿਲੇ ਸੂਏ ਦਾ।
ਤਿਆਰ ਕੇ ਕਿੰਨਾ ਚਵਾਈ ਜਾਊਗੀ?
ਹੈਗੀ ਪੈਂਤੀ ਛੱਤੀ ਮੱਛੀ ਦੁੱਧ ਚਵਾ ਦਊਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਇੱਕ ਤੀਹ ਕਰ ਲਈਏ, ਇੱਕ ਪੰਦਰਾਂ ਦੀ ਵੱਛੀ ਦੇ ਦਾਂਗੇ।
ਹਾਂਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ ਜੀ, ਇੱਕ ਦਸ ਦੀ ਦੇ ਦਾਂਗੇ ਬਿਲਕੁਲ ਮਾਨਤਾਨ ਲਾ ਕੇ ਉੱਦਾਂ।
ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ ਥੋੜਾ। ਠੀਕ ਹੈ, ਇੱਕ ਲੱਖ ਤੇ ਦਸ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਬਾਕੀ ਫੇਸ ਫੂਸ ਵਿਖਾ ਲਓ ਵੱਛੀ ਦਾ।
ਤੇ ਆਹ ਸੂਈ ਸਵਾਈ ਜੇ, ਇਹ ਕਿੰਨੇ ਚਿਰ ਦੀ ਸੂਈ ਆ?
ਹਾਂਜੀ, ਇਹ ਪਰਸੋਂ ਸੂਈ ਜੀ। ਆਹ ਬੱਚੇ ਨਾੜੂ ਨਾਲ ਵਿਖਾ ਲਓ ਜੀ, ਮਗਰੋਂ ਬਿੱਲੀ ਸੂਈ ਜੀ।
ਪਰਸੋਂ ਦੀ ਸੂਈ ਆ। ਕਿਹੜਾ ਵੱਛਾ ਜੇ ਮਗਰ?
ਹਾਂਜੀ,
ਹਾਂ ਦੇਖ ਸਕਦੇ, ਨਾੜੂ ਵੀ ਜਿਹੜਾ ਨਾਲ ਹੀ ਆ। ਤੇ ਇਹਦੇ ਕੋਲ ਕਿੰਨਾ ਕੁ ਬੋਲਾ ਤਿਆਰ ਜੇ?
ਬਾਰਾਂ ਤੇਰਾਂ ਕਿਲੋ ਹੋਊਗਾ ਭਾਜੀ ਬੋਲਾ।
ਅੱਛਾ, ਤੇ ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਦੁੱਧ ਵੀਹ ਕਿਲੋ ਕਰੀ ਜਾਊਗਾ ਮੈਂ ਨਾ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਬਾਕੀ ਵਜਨ ਵਜਨ ਚੰਗਾ ਬੈਠ ਤੋਰੀ
ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਪੂਰੀ ਜਵਾਨ ਆ।
ਫੁੱਲ ਸਾਈਜ਼ ਦੀ ਹੈ ਸਾਰੀ।
ਇੱਕ ਡੇਢ ਦਾ ਟਾਈਮ ਹੋਇਆ, ਸ਼ਾਮਾਂ ਨੂੰ ਇਹ ਫਾਜੂ ਪੂਰੀ ਬਿਲਕੁਲ ਸਾਫ ਸੀਤੀ ਹੈ ਸਗੋਂ।
ਅਜੇ ਦੁਪਹਿਰ ਦਾ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ। ਆਹ ਦੇਖ ਸਕਦੇ ਥਣ ਇਹਦੇ ਵੀ ਲੱਗੇ ਤਾਂ, ਬਾਕੀ ਹਵਾਨੇ ਦੇ ਨਾੜਾਂ ਵੀ ਦੇਖ ਸਕਦੇ ਚੰਗੀਆਂ ਵਾ।
ਨਾੜਾ ਨੂੜਾ ਬਹੁਤ ਹੈ।
ਅਜੇ ਉਨੀ ਇੱਕੀ ਭਲਾ ਵੀ ਹਵਾਨੇ ਤੇ ਹੈਗੀਆਂ।
ਹਾਂਜੀ, ਭਲਾ ਹੈਗਾ।
ਲੈ ਜਾਓ ਘੁਮਾ ਕੇ। ਇੱਧਰਲੀ ਸਾਈਡ ਥੋੜ੍ਹੀਆਂ ਜਿਹੀਆਂ ਭਲਾ ਹੈਗੀਆਂ।
ਭਾਲ ਹੈਗੀ ਮਾੜੀ ਮੋਟੀ ਤਾਜੀ ਗਾਣ ਭਾਈ, ਤੁਹਾਨੂੰ ਪਤਾ ਭਾਲ ਪੈਣੀ ਪੈਣੀ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਬਿਲਕੁਲ ਜਾਇਜ਼ ਜਾਇਜ਼ ਹੈ ਭਾਜੀ, ਝੜੀ ਝੁੜੀ ਲੱਗੀ ਆ, ਮੌਸਮ ਤੁਹਾਨੂੰ ਪਤਾ ਉਹੋ ਜਿਹਾ।
ਹਾਂਜੀ।
ਮੁੱਲ ਪੈਂਹਠ ਕਰ ਲਈ ਭਾਵੇਂ ਸੱਤਰ, ਸਤਵੰਜਾ ਹਜ਼ਾਰ ਦੇ ਦਾਂਗੇ।
ਅੱਛਾ, ਇਹ ਸਤਵੰਜਾ ਹਜ਼ਾਰ ਦੀ, ਪੂਰੇ ਪਚਵੰਜਾ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹਾਂਜੀ, ਪਚਵੰਜਾ ਹੀ ਦੇ ਦਾਂਗੇ ਭਾਜੀ, ਬਿਲਕੁਲ ਜੈਸੇ ਨੂੰ। ਹਾਂਜੀ, ਬਸ ਦੇਣ ਲੈਣ ਵਾਲਾ ਕੰਮ।
ਬਾਕੀ ਕੋਈ ਵੀਰ ਆਣ ਕੇ ਵੇਖੇ, ਕੱਦ ਕਾਠ ਚੰਗੇ ਇਹਨਾਂ ਦੇ।
ਵੀਹ ਕਿਲੋ ਵਾਲੀ ਗਾਂ
ਤੇ ਆ ਵੀ ਤਾਜੀ ਸੂਈ ਜਾਪਦੀ, ਅੱਜ ਹੀ ਸੂਈ।
ਇਹ ਆ, ਹੁਣ ਇਹ ਆ ਸਵੇਰੇ ਸੂਈ, ਉਹ ਜੇਰ ਪਈ ਇਹਦੀ।
ਅੱਛਾ, ਜੇਰ ਇੱਥੇ ਪਈ ਆ।
ਹਾਂਜੀ
ਇਹ ਵੀ ਚੰਗੇ ਰਿਕਾਰਡ ਵਾਲੀ ਜਾਪਦੀ ਆ।
ਹਾਂਜੀ, ਪਹਿਲਾ ਸੂਆ ਵੱਛੀ ਦਾ।
ਅੱਛਾ,
ਆਰਡਰ ਵਿਖਾ ਦਿਓ ਉਹਦਾ ਕਿੱਦਾਂ ਦਾ। ਫਾਰਮ ਚੋਂ ਆਈ ਆ ਤੇ ਸੂਸਾ ਆਈ ਆ।
ਠੀਕ ਆ।
ਬੱਚਾ ਬਹੁਤ ਵੱਡਾ ਦਿੱਤਾ ਵੱਛੀ ਨੇ।
ਬੱਚਾ ਜਿਹੜਾ ਕਾਫੀ ਪਲਿਆ ਵਾ ਦਿੱਤਾ ਬੱਚਾ ਆ।
ਜੇਰ ਜੂਰ ਡਾਨੇ ਆ, ਜੇਰ ਵਿਖਾ ਦਾਂਗੇ ਆਪਾਂ ਪ੍ਰੋਪਰ। ਹਾਂਜੀ,
ਤੇ ਆ ਥੱਲਿਆਂ ਦੇਖ ਸਕਦੇ ਆ ਵੀ ਚਲੋ ਨਵਾਈ ਨਵਾਈ ਨਹੀਂ ਆ ਅਜੇ।
ਚਵਾਈ ਹੋ ਗਈ ਹੈ ਭਾਜੀ ਇਹਦੀ ਛੇ ਸੱਤ ਕਿਲੋ ਦੀ।
ਅੱਛਾ, ਚਵਾਈ ਛੇ ਸੱਤ ਕਿਲੋ ਕਰਤੀ ਹੈ।
ਤੁਹਾਨੂੰ ਜਦੋਂ ਫੋਨ ਕੀਤਾ ਤੋਂ ਪਹਿਲਾਂ ਚਵਾਈ ਕੀਤੀ ਹੈ ਵੈੜ ਦੀ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਭਾਈ ਪਹਿਲੇ ਸੂਏ ਪੱਚੀ ਛੱਬੀ ਕਿਲੋ ਦੇਣਾ ਚਾਹੀਦਾ ਵੱਛੀ ਨੂੰ।
ਅੱਛਾ, ਤੋਰੋ ਹਾਂ ਫਿਰ ਇੱਕ ਦੀ ਨੂੰ।
ਹੂੰ, ਬਾਕੀ ਤੋਰ ਦੀ ਵਿਖਾ ਦੇ।
ਇਹ ਆ ਵੀ ਹਲੇ ਅੱਜ ਹੀ ਸੂਈ ਆ, ਜੇ ਲੱਪੇ 'ਚ ਆ।
ਬਿਲਕੁਲ ਮਤਲਬ ਸਾਫ, ਮਤਲਬ ਦੁੱਧ ਕਰਤਾ ਆਪਾਂ, ਕੋਈ ਆਰਡਰ ਦੁੱਧ ਨਹੀਂ ਆਇਆ ਛੱਡਿਆ।
ਠੀਕ ਆ।
ਹਾਂਜੀ,
ਛੇ ਸੱਤ ਕਿਲੋ ਦੁੱਧ ਜਿਹੜਾ ਹੁਣ ਕੱਢਿਆ ਵਾ ਕਹਿੰਦੇ।
ਹਾਂ, ਦੁੱਧ ਬਾਕੀ ਪੱਚੀ ਛੱਬੀ ਕਿਲੋ ਵੱਛੀ ਐ ਪਾਈ ਜਾਊ ਵਧੀਆ। ਆਹ ਵੇਖੋ ਜੀ ਇੱਥੇ ਪਈ,
ਜੇਰ ਵੀ ਇੱਥੇ ਪਈ ਆ,
ਆਹ ਖਾ ਲਓ,
ਆਹ ਦੇਖ ਸਕਦੇ ਜੇ।
ਐ ਪੂਰੀ ਕੰਪਲੀਟ ਜੇਰ ਪਾਈ ਹੈ। ਬਾਕੀ ਵੀਡੀਓ ਬਾਕੀ ਚੋਈ ਨਾ ਜਿਹਦੇ ਕੋਲ ਬੈਠਾ ਨਹੀਂ ਆਣ ਡਿਆ ਬੈਠ ਤੋਂ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ।
ਬਹੁਤ ਵਧੀਆ ਥਣ ਲੱਗਾ ਭਾਜੀ,
ਇਹ ਆ ਵੀ ਕੁਛ ਉਨੀ ਇੱਕੀ ਭਲਾ ਵੀ ਹੈਗੀਆਂ ਵਾ, ਤੇ ਜਦੋਂ ਭਲਾ ਭੁਲਾ ਲੱਥ ਗਈਆਂ ਫਿਰ ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚ।
ਭਾਲ ਮਾੜੀ ਮੋਟੀ ਹੈਗੀ ਹੈ, ਭਾਵੇਂ ਮਸ਼ੀਨ ਨਾਲ ਨਹੀਂ ਹੁਣ ਵੀ ਭਾਵੇਂ ਹੱਥ ਨਾਲ ਕਰ ਲੈ, ਭਾਵੇਂ ਮਸ਼ੀਨ ਨਾਲ ਕਰ ਲੈ। ਕੋਈ ਚੰਗੇ ਫਾਰਮ ਚੋਂ ਲਈ ਹੈ ਵੱਛੀ, ਬਹੁਤ ਵਧੀਆ ਰਿਕਾਰਡ ਹੈ ਵੱਛੀ।
ਠੀਕ ਹੈ ਜੀ,
ਉਹਨਾਂ ਨੇ ਕੋਈ ਵੱਛੀ ਵੀ ਛੱਬੀ ਸਤਾਈ ਕਿਲੋ ਤੀਹ ਕਿਲੋ ਤੋਂ ਘੱਟ ਦੁੱਧ ਨਹੀਂ ਕੱਢਦੀ। ਆਪਾਂ ਪੱਚੀ ਕਿਲੋ ਕਹਿ ਕੇ ਦੇਣੀ ਹੈ ਦੁੱਧ, ਭਾਵੇਂ ਤੀਹ ਕਿਲੋ ਹੀ ਬਲੌਨ ਕਰ ਦੇਣੀ ਵੱਛੀ।
ਠੀਕ ਹੈ ਜੀ।
ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਵੱਛੀ ਆਰਡਰ ਆਰਡਰ ਬਸ ਬਸ ਹਲੇ ਐਵੇਂ ਸੂਸਾ ਜਾਈਏ।
ਇਹ ਆ ਵੀ ਨਵਾ ਨਵੋ ਕੇ ਰੰਗ ਰੂਪ ਇਹਦਾ ਨਿਕਲਣਾ ਪੂਰਾ।
ਬੱਚਾ ਵੇਖੋ ਬੜਾ ਦਿੱਤਾ, ਸੀਮਨ ਬੰਦੇ ਚਾਹ ਭਰਾ ਦਿੱਤਾ ਬੱਚਾ, ਹੁਣ ਕੀ ਕਹਿ ਸਕਦੇ।
ਬੱਚਾ ਜਿਹੜਾ ਜ਼ਿਆਦਾ ਪਲਿਆ ਦਿੱਤਾ। ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਬਿਲਕੁਲ ਜਾਇਜ਼ ਹੀ ਆ, ਕੋਈ ਇੱਕ ਵੀਹ ਦਾ ਨਹੀਂ ਜੇ, ਬਸ ਦੇਣ ਲੈਣ ਵਾਲਾ ਨੱਬੇ ਹਜ਼ਾਰ ਰੁਪਏ ਦੀ ਵੱਛੀ ਆਪਾਂ ਦੇਵਾਂਗੇ, ਨੱਬੇ ਹਜ਼ਾਰ ਰੁਪਏ ਦੀ ਵੱਛੀ।
ਕਿੰਨਾ? ਅੱਛਾ, ਨੱਬੇ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ।
ਹਾਂਜੀ, ਬਾਕੀ ਵੱਛੀ ਵੇਖ ਲਓ ਕਿਹੋ ਜਿਹੀ ਵਿਖਾ ਦਿਓ, ਲੇਵਾ ਲੂਆ ਕਿਹੋ ਜਿਹਾ, ਭਾਵੇਂ ਮਸ਼ੀਨ ਨਾਲ ਚੋਲੇ ਭਾਵੇਂ ਹੱਥ ਨਾਲ ਚੋਲੇ ਕੋਈ ਬੰਦਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਆ ਜਿਹੜੀ ਜੇ
ਸ਼ਾਹੀ ਵਾਲੇ ਦੀ
ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ। ਇਹ ਵੀ ਤਾਜ਼ੀ ਸੂਈ ਆ, ਬਹੁਤੇ ਦਿਨਾਂ ਦੀ ਨਹੀਂ ਆ।
ਚੌਥਾ ਦਿਨ ਸੂਈ ਹੋਈ ਨੇ।
ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ, ਤੇ ਥਣ ਵੀ ਦੇਖ ਸਕਦੇ ਜੀ।
ਹਾਂਜੀ, ਇਹਦੇ ਕੋਲ ਬਾਰਾਂ ਕਿਲੋ ਭਾਜੀ ਬੋਲਾ ਹੋਊਗਾ ਜੀ।
ਕਿੰਨਾ ਕੁ ਬੋਲਾ ਜੀ ਇਹਦੇ ਕੋਲ? ਅੱਛਾ,
ਹਾਂਜੀ, ਜਿਹੜਾ ਚੋਣ ਵਾਲਾ ਐਵੇਂ ਆਪਾਂ ਤੈਨੂੰ ਗੱਪਾਂ ਮਾਰ।
ਕਿੰਨ ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਦੋ ਸਤਾਰਾਂ ਅਠਾਰਾਂ ਕਿਲੋ ਕਰੀ ਜਾਊਗੀ।
ਤੋਰੋ ਹਾਂ ਫਿਰ ਇਹਨਾਂ ਵੀ ਇੱਕ।
ਐਵੇਂ ਤੈਨੂੰ ਕਹੀ ਜੀ ਪੰਦਰਾਂ ਕਿਲੋ ਸੋਲਾਂ ਕਿਲੋ, ਜਿੰਨਾ ਹੈਗਾ ਆਪਾਂ ਓਨਾ ਹੀ ਦੱਸਣਾ ਵੀਡੀਓ ਵਿੱਚ।
ਸਤਾਰਾਂ ਅਠਾਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਇਹ ਵੀ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਬਿਲਕੁਲ ਆਪਾਂ ਗਲਤ ਗਲਤ ਨਹੀਂ ਦੱਸਣਾ ਵੀਡੀਓ 'ਚ ਇੰਨਾ ਆਉਣਾ, ਜਿੰਨਾ ਹੈਗਾ ਆਪਣਾ ਮੈਂ ਦੋ ਟਾਈਮ ਤਸੱਲੀ ਕਰਕੇ ਲੈ ਚੱਲ।
ਲੈ ਜਾਓ ਇਹਨੂੰ।
ਦੁੱਧ ਬਹੁਤਾ ਨਹੀਂ ਭਾਈ, ਸੋਲਾਂ ਸਤਾਰਾਂ ਸਤਾਰਾਂ ਕਿਲੋ ਮਜ਼ਾ ਜਾਈ ਜਾਊਗੀ, ਬਾਰਾਂ ਕਿਲੋ ਹੁਣ ਤਾਂ ਵੀ ਹੋਊਗਾ।
ਤੇ ਮੁੱਲ ਫਿਰ ਇਹਦਾ ਕਿੰਨਾ?
ਬਿਲਕੁਲ ਜਾਇਜ਼ ਹੈ ਮੁੱਲ ਭਾਜੀ, ਸੱਠ ਪਚਵੰਜਾ ਕੋਈ ਨਹੀਂ ਜੀ, ਬਵੰਜਾ ਹਜ਼ਾਰ ਰੁਪਏ ਹਾਂ ਨਾ ਵਸ਼ੀ ਨੂੰ।
ਅੱਛਾ, ਬਵੰਜਾ ਹਜ਼ਾਰ ਦੀ।
ਹਾਂਜੀ, ਕਰ ਦਾਂਗੇ, ਪੰਜਾਹ ਦੀ ਪਾਈ ਦੇ ਦਾਂਗੇ ਜੀ।
ਚਲੋ ਬਾਕੀ ਉਨੇ ਇੱਕ ਮੌਕੇ ਤੇ ਮਾਨਤਾਨ ਤੇ ਪੂਰੇ ਪੰਜਾਹ ਦੀ ਕਹਿੰਦੇ ਦੇ ਦਿਆਂਗੇ। ਤੇ ਇਹ ਵੀ ਗੱਭਣ ਆ ਹਲੇ।
ਆਹ ਬੈਡ ਵੀ ਗੱਭਣ ਹੈ, ਦੇਖੋ ਅਡਰ ਉਡਰ ਬੜਾ ਸਾਫ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਨੇ ਸਤਾਰਾਂ ਅਠਾਰਾਂ ਕਿਲੋ ਪਹਿਲੇ ਸੂਏ ਕੀਤਾ, ਸਤਾਰਾਂ ਅਠਾਰਾਂ ਹੀ ਕਰੀ ਜਾਏ, ਬਹੁਤ ਹੈ ਜੀ।
ਐਰਕੀ ਕਿੰਨਾ ਕੁ ਭਰੀ ਜਾਊਗੀ? ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ,
ਬਾਕੀ ਰੰਗ ਰੂਪ ਇਹਦਾ ਵੀ ਚੰਗਾ ਵਾ, ਕੱਦ ਕਾਠ ਪੱਖੋਂ ਵੀ ਚੰਗੀ ਆ।
ਬਹੁਤ ਸੋਹਣੀ ਕਿਉਂ ਅੱਗੇ ਮੌਸਮ ਜਿਹੋ ਚੱਲਣੀਆਂ ਹੁਣ,
ਹਾਂਜੀ ਹਾਂਜੀ।
ਕਿਉਂਕਿ ਆਰਡਰ ਬਹੁਤ ਜ਼ਿਆਦਾ ਪੋਲੀ ਪਾਲੀ ਹੈ,
ਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕ ਵੇਨ ਵੀ ਦੇਖ ਸਕਦੇ, ਚੰਗੀ ਲੱਗੀ ਹੈ। ਚਲੋ ਖੋਲੋ ਹਾਂ ਫਿਰ, ਉਹ ਲੈ ਜਾਓ ਬੰਦ ਫਿਰ ਇਹਨਾਂ। ਅਜੇ ਤਿਆਰ ਹੋਣੀ ਆ ਥੱਲੇ ਚੰਗੀ।
ਬੜੀ ਪੋਲੀ ਹੈ ਭਾਜੀ, ਪਰ ਪਰ ਕਮਲੀ ਹੈ ਕੋਈ ਵੱਛੀ। ਹਾਂਜੀ,
ਤੇ ਇਹਦਾ ਮੁੱਲ ਫਿਰ
ਬਣਨੀ ਬਹੁਤ ਜ਼ਿਆਦਾ, ਵੀਹ ਕਿਲੋ ਦੁੱਧ ਕਰੂ ਵੱਛੀ। ਮੁੱਲ ਬਿਲਕੁਲ ਜਾਇਜ਼ ਹੈ ਜੀ, ਕੋਈ ਆਇਆ ਦੋ ਦੋ ਹਜ਼ਾਰ ਹਜ਼ਾਰ ਗਾਂਹ ਕਰਨੀ ਆ, ਕੋਈ ਪੈਂਹਠ ਸੱਤਰ ਨਹੀਂ ਇਹਦਾ, ਪਚਵੰਜਾ ਹੀ ਦੇ ਦਈਏ,
ਤੇ ਕਿੰਨਾ ਕੁ? ਅੱਛਾ, ਥੋੜਾ ਜਿਹਾ ਛੋਟ ਹੋਰ ਕਰ ਦਈਏ।
ਤਿੰਨ ਹੋਰ ਛੱਡ ਦਾਂਗੇ, ਬਵੰਜਾ ਹਜ਼ਾਰ ਰੁਪਏ ਦੀ ਬਸ ਦੇ ਲੈ ਜੇ।
ਅੱਛਾ, ਬਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਕੀ ਜਦੋਂ ਅਸੀਂ ਸੂਸਵਾ ਪਾਈਏ ਸੱਤਰ ਹਜ਼ਾਰ ਰੁਪਏ ਦੀ ਵੱਛੀ ਘੱਟ ਆਪਣੀ ਚੈੱਕ ਪਾਸ ਕਰਕੇ ਲੈ ਕੇ ਜਾਓ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਤਸੱਲੀ ਕਰਕੇ, ਚੁਆਈ ਕਰਕੇ, ਪਾਸ ਕਰਕੇ ਖੜੋ ਜੀ।
ਬਸ ਬਸ ਬਸ।